ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ, ਪੰਜਾਬ ਸਕੂਲਾਂ ਲਈ ਆਈ ਵੱਡੀ ਖਬਰ, ਅਗਸਤ ਮਹੀਨੇ 'ਚ ਛੁੱਟੀਆਂ ਦਾ ਐਲਾਨ, ਨਵੀਂ ਲਿਸਟ ਜਾਰੀ, 10 ਦਿਨ ਸਕੂਲ ਰਹਿਣਗੇ ਬੰਦ, ਸਕੂਲੀ ਵਿਦਿਆਰਥੀਆਂ ਦੀਆਂ ਲੱਗੀਆਂ ਮੌਜਾਂ। ਕੀ ਹੈ ਪੂਰੀ ਅਪਡੇਟ, ਆਓ ਜਾਣਦੇ ਹਾਂ ਆਪਣੀ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਤਾਜ਼ੀ ਨੌਕਰੀ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਸਕੂਲ ਸੰਬੰਧੀ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ ਤਾਜ਼ੀ ਨੌਕਰੀ ਉੱਪਰ ਦੇਖਣ ਨੂੰ ਮਿਲ ਸਕਣਗੀਆਂ। ਤੋਂ ਅਗਸਤ ਮਹੀਨੇ ਵਿੱਚ ਕਿਹੜੇ-ਕਿਹੜੇ ਦਿਨ ਛੁੱਟੀ ਰਹੇਗੀ, ਪੂਰੀ ਜਾਣਕਾਰੀ ਸ਼ੇਅਰ ਕਰਦੇ ਹਾਂ। ਅਗਸਤ 'ਚ ਹੋਣਗੀਆਂ ਛੁੱਟੀਆਂ ਹੀ ਛੁੱਟੀਆਂ, ਬੱਚਿਆਂ ਦੀਆਂ ਲੱਗੀਆਂ ਮੌਜਾਂ, ਵੇਖੋ ਪੂਰੀ ਲਿਸਟ। ਨਵੇਂ ਮਹੀਨੇ ਦੀ ਸ਼ੁਰੂਆਤ ਦੇ ਨਾਲ ਹੀ ਸਾਰਿਆਂ ਦੀਆਂ ਨਜ਼ਰਾਂ ਛੁੱਟੀਆਂ ਦੇ ਕੈਲੰਡਰ ਤੇ ਟਿਕੀ ਹੋਈ ਹੈ। ਜੁਲਾਈ 'ਚ ਛੁੱਟੀਆਂ ਦੀ ਕਮੀ ਝੱਲ ਰਹੇ ਬੱਚਿਆਂ ਨੂੰ ਖੁਸ਼ਖਬਰੀ ਹੈ। ਅਗਸਤ ਮਹੀਨੇ ਵਿੱਚ ਬਹੁਤ ਸਾਰੀਆਂ ਛੁੱਟੀਆਂ ਅਤੇ ਲੰਬੇ ਵੀਕਐਂਡ ਹੋਵੇਗਾ। ਬਰਸਾਤ ਅਤੇ ਤਿਉਹਾਰ ਦੇ ਇਸ ਮਹੀਨੇ ਵਿੱਚ ਛੁੱਟੀਆਂ ਮਿਲਣ ਕਾਰਨ ਬੱਚੇ ਅਤੇ ਬਜ਼ੁਰਗ ਬਹੁਤ ਖੁਸ਼ ਹਨ। ਜੇਕਰ ਤੁਸੀਂ ਕਿਤੇ ਘੁੰਮਣ ਦੀ ਯੋਜਨਾ ਬਣਾ ਰਹੇ ਹੋ ਤਾਂ ਮੌਸਮ ਅਤੇ ਛੁੱਟੀਆਂ ਦੇ ਲਿਹਾਜ਼ ਨਾਲ ਇਸ ਮੌਸਮ ਦਾ ਸਭ ਤੋਂ ਵੱਧ ਫਾਇਦਾ ਲੈ ਸਕਦੇ ਹੋ। ਸਾਲ ਦਾ ਅੱਠਵਾਂ ਮਹੀਨਾ ਸ਼ੁਰੂ ਹੋ ਚੁੱਕਿਆ। ਦੇਸ਼ ਦੇ ਜ਼ਿਆਦਾਤਰ ਰਾਜਾਂ ਵਿੱਚ ਮਈ-ਜੂਨ ਵਿੱਚ ਤਿਉਹਾਰ ਬਹੁਤ ਘੱਟ ਹੁੰਦੇ ਹਨ। ਤਿਉਹਾਰਾਂ ਦਾ ਸੀਜ਼ਨ ਵੀ ਜੁਲਾਈ ਵਿੱਚ ਸਾਵਣ ਦੇ ਮਹੀਨੇ ਨਾਲ ਸ਼ੁਰੂ ਹੁੰਦਾ ਹੈ। ਅਗਸਤ ਵਿੱਚ ਰੱਖੜੀ ਅਤੇ ਜਨਮ ਅਸ਼ਟਮੀ ਵਰਗੇ ਵੱਡੇ ਤਿਉਹਾਰ ਕਾਰਨ ਚਮਕ ਦੁੱਗਣੀ ਹੋ ਜਾਂਦੀ ਹੈ। ਇੰਨਾ ਹੀ ਨਹੀਂ, ਸਕੂਲੀ ਬੱਚੇ ਅਤੇ ਸਰਕਾਰੀ ਦਫ਼ਤਰ ਵੀ ਆਜ਼ਾਦੀ ਦਿਵਸ ਨੂੰ ਲੈ ਕੇ ਕਾਫੀ ਕਰੇਜ਼ ਹਨ। ਜਾਣੋ ਅਗਸਤ ਵਿੱਚ ਕੁੱਲ ਕਿੰਨੀਆਂ ਛੁੱਟੀਆਂ ਹੋਣਗੀਆਂ ਅਤੇ ਕਿੰਨੇ ਦਿਨ ਸਕੂਲ ਦਫ਼ਤਰ ਬੰਦ ਰਹਿਣਗੇ। ਅਗਸਤ 2024 ਛੁੱਟੀਆਂ ਦਾ ਕੈਲੰਡਰ। 15 ਤਰੀਕ 2024 ਸੁਤੰਤਰ ਦਿਵਸ ਵੀਰਵਾਰ, 19 ਅਗਸਤ ਰਕਸ਼ਾ ਬੰਧਨ ਸੋਮਵਾਰ, 26 ਅਗਸਤ ਜਨਮ ਅਸ਼ਟਮੀ। ਇਹ ਸਭ ਤੋਂ ਵੱਡੀਆਂ ਤਿੰਨ ਛੁੱਟੀਆਂ ਜੋ ਅਗਸਤ ਮਹੀਨੇ ਵਿੱਚ ਆਉਣ ਵਾਲੀਆਂ ਨੇ। ਇਸ ਤੋਂ ਇਲਾਵਾ ਹੋਰ ਵੀ ਅਗਸਤ ਮਹੀਨੇ 'ਚ ਕਾਫੀ ਛੁੱਟੀਆਂ ਹਨ। ਜੇਕਰ ਤੁਸੀਂ ਲੰਬੇ ਵੀਕਐਂਡ 'ਤੇ ਯਾਤਰਾ ਕਰਨ ਦੀ ਯੋਜਨਾ ਬਣਾ ਰਹੇ ਹੋ ਤਾਂ ਅਗਸਤ ਦਾ ਮਹੀਨਾ ਬਹੁਤ ਢੁਕਵਾਂ ਰਹੇਗਾ। ਸੁਤੰਤਰ ਦਿਵਸ ਵੀਰਵਾਰ ਨੂੰ ਹੈ। ਜੇਕਰ ਤੁਹਾਨੂੰ ਸ਼ੁੱਕਰਵਾਰ ਵੀ ਛੁੱਟੀ ਮਿਲਦੀ ਹੈ ਤਾਂ ਸ਼ਨੀ ਐਤਵਾਰ ਦੀ ਵੀ ਛੁੱਟੀ ਹੈ ਅਤੇ ਸਕੂਲ, ਕਾਲਜ, ਦਫ਼ਤਰ ਬੰਦ ਰਹਿਣਗੇ, ਤਾਂ ਤੁਸੀਂ 4 ਦਿਨ ਦਾ ਆਨੰਦ ਲੈ ਸਕਦੇ ਹੋ। ਇਹ ਤਰ੍ਹਾਂ ਰੱਖੜੀ ਅਤੇ ਜਨਮ ਅਸ਼ਟਮੀ ਦੋਵੇਂ ਤਿਉਹਾਰ ਸੋਮਵਾਰ ਨੂੰ ਹਨ। ਸ਼ਨੀਵਾਰ ਐਤਵਾਰ ਦੀ ਛੁੱਟੀ ਹੋਵੇਗੀ ਅਤੇ ਬੱਚਿਆਂ ਨੂੰ ਇਸ ਦਿਨ ਵੀ ਲੰਬੀ ਤਿੰਨ ਛੁੱਟੀਆਂ ਲਗਾਤਾਰ ਦਿੱਤੀਆਂ ਜਾ ਰਹੀਆਂ ਹਨ। ਇਸ ਤੋਂ ਇਲਾਵਾ 5 ਸ਼ਨੀਵਾਰ, 4 ਐਤਵਾਰ। ਸ਼ਨੀਵਾਰ ਦੀ ਛੁੱਟੀ ਦੇ ਸੰਬੰਧ ਵਿੱਚ ਹਰ ਸਕੂਲਾਂ ਦਾ ਸੰਸਥਾ ਦੇ ਨਾਲ ਨਿਯਮ ਹੁੰਦਾ ਹੈ। ਕੁਝ ਥਾਵਾਂ 'ਤੇ ਸਕੂਲ ਹਰ ਸ਼ਨੀਵਾਰ ਬੰਦ ਰਹਿੰਦੇ ਹਨ ਅਤੇ ਕੁਝ ਥਾਵਾਂ 'ਤੇ ਇੱਕ ਦੂਜੇ ਸ਼ਨੀਵਾਰ ਜਾਂ ਫਿਰ ਆਖਰੀ ਸ਼ਨੀਵਾਰ ਸਕੂਲ ਬੰਦ ਰਹਿੰਦੇ ਹਨ। ਬੈਂਕ ਬੰਦ ਦੇ ਵੀ ਆਪਣੇ ਨਿਯਮ ਹਨ। ਇਸੇ ਤਰ੍ਹਾਂ ਕੁਝ ਸਕੂਲਾਂ ਵਿੱਚ ਸ਼ਨੀਵਾਰ ਨੂੰ ਅੱਧੇ ਦਿਨ ਦੀ ਵੀ ਪੜ੍ਹਾਈ ਕਰਵਾਈ ਜਾਂਦੀ ਹੈ। ਅਗਸਤ 2024 ਵਿੱਚ 5 ਸ਼ਨੀਵਾਰ, 3, 10, 17, 24 ਅਤੇ 31 ਤਰੀਕ ਨੂੰ, ਜਦਕਿ 4 ਐਤਵਾਰ ਜੋ ਕਿ 4, 11, 18, 25 ਤਰੀਕ ਨੂੰ ਰਹਿਣਗੇ। ਤੁਸੀਂ ਅਗਸਤ ਦੇ ਛੁੱਟੀ ਦੇ ਕੈਲੰਡਰ ਦੀ ਜਾਂਚ ਕਰਕੇ ਆਸਾਨੀ ਨਾਲ ਆਪਣੀਆਂ ਛੁੱਟੀਆਂ ਦੀ ਯੋਜਨਾ ਬਣਾ ਸਕਦੇ ਹੋ। ਤਾਂ ਇਹ ਇੱਕ ਵੱਡੀ ਅਪਡੇਟ ਸੀ ਸਕੂਲਾਂ ਦੇ ਸੰਬੰਧ ਵਿੱਚ। ਇਸ ਤੋਂ ਇਲਾਵਾ ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।